ਪਰ ਦੱਸ, ਕਮੀ ਕੀ ਹੈ ਮੇਰੇ 'ਚ?
ਕੋਈ ਕਮੀ ਨਹੀਂ, ਸਗਾ ਤੋਂ 35 40 ਕਿਲੋ ਫालतू ਹੈ। ਮੇਰੀ ਇੱਕ ਗੱਲ ਸੁਣ ਲਾ, ਮੈਂ ਕਹਤਾ ਇਹ ਵਿਆਹ ਨਹੀਂ ਹੋ ਸਕਦਾ।
ਪਰ ਕਿਉਂ ਨਹੀਂ ਹੋ ਸਕਦਾ?
ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕਹਿ ਦੇ ਕਿ ਇਹ ਝੂਠ ਹੈ।
ਐ ਕਿਵੇਂ ਕਹਿੰਦਾ ਝੂਠ ਹੈ? ਉਹ ਕੁੜੀ ਮੇਰਾ ਰੱਬ ਹੈ, ਮੇਰਾ ਸੱਚਾ ਪਿਆਰ ਹੈ। ਮੈਂ ਕਿਸੇ ਹੋਰ ਦਾ ਨਹੀਂ ਹੋ ਸਕਦਾ। ਇਹ ਸੋਨੇ ਵਰਗੀ ਪਵਿੱਤਰ ਦੇਹ ਉਸ ਦੀ ਹੋ ਚੁੱਕੀ ਹੈ।
ਕੌਣ ਹੈ ਉਹ? ਦੱਸ ਮੈਨੂੰ, ਜਿਹਨੇ ਸੋਨੇ ਵਰਗੀ ਦੇਹ ਮੇਰੇ ਤੋਂ ਖੋਹ ਲਈ। ਕੌਣ ਹੈ ਉਹ? ਦੱਸ ਮੈਨੂੰ, ਕੌਣ ਹੈ ਉਹ?
ਤੈਨੂੰ ਦੱਸ ਕੇ ਕੁੜੀ ਮਰਾਉਣੀ ਹੈ ਮੈਂ? ਦਿਮਾਗ ਖਰਾਬ ਹੈ ਮੇਰਾ। ਤਾਰੀ ਸਾਲਿਆ, ਜਦੋਂ ਵੀ ਤੈਂ ਸਲਾਹ ਦਿੱਤੀ ਆ ਨਾ, ਪੁੱਠੀ ਸਲਾਹ ਦਿੱਤੀ ਆ। ਇਹੋ ਜਿਹਾ ਬਿੱਜੂ ਮੈਂ ਜਿਹੜਾ ਤੇਰੀ ਸਲਾਹ ਮੰਨ ਲੈਣਾ। ਉੱਤੋਂ ਸਾਲਾ ਬਿੱਜੂਆਂ ਦਾ ਸਰਦਾਰ, ਪਿੰਡ ਦਾ ਸਰਪੰਚ, ਜਿਹੜਾ ਸਾਲਾ ਆਪਦੀ ਡਰਮ ਵਰਗੀ ਭਾਣਜੀ ਦਾ ਰਿਸ਼ਤਾ ਲੈ ਕੇ ਮੇਰੇ ਵਰਗੇ ਚੋਬਰ ਜਵਾਨ ਲਈ ਆ ਗਿਆ। ਮੈਂ ਤਾਂ ਹੈਰਾਨ ਆ, ਕਿਹੜਾ ਕਰਾਊ ਇਹੋ ਜਿਹੀ ਨਾਲ ਵਿਆਹ? ਸਾਲੀ ਕਿਹੋ ਜਿਹੀ ਤਾਂ ਪਈ ਆ।
ਬੰਬ ਓਏ।
ਹੈਂ? ਬੰਬ ਓਏ।
ਹਟ ਓਏ, ਇਹਨੂੰ ਨਾ ਦੇਖ।
ਤਾਰੀ, ਤੈਨੂੰ ਸਾਲਿਆ ਕੀ ਮਿਲਦਾ ਗੂਗਲ ਤੋਂ ਆ ਮਾਸੂਮ ਮਾਸੂਮ ਕੁੜੀਆਂ ਦੀਆਂ ਫੋਟੋਆਂ ਪ੍ਰਿੰਟ ਕਰਕੇ?
ਬਾਈ, ਇਹੋ ਜਿਹੀਆਂ ਪੰਜ ਸੱਤ ਫੋਟੋ ਪ੍ਰਿੰਟ ਕਰਕੇ ਜੇਬ 'ਚ ਪਾਈਆਂ ਹੋਣ ਨਾ, ਬੰਦੇ ਦਾ ਹੌਸਲਾ ਹੀ ਹੋਰ ਹੁੰਦਾ ਹੈ।
Do one thing.
ਹਾਂ।
ਦੋ ਤਿੰਨ ਮੇਰੇ ਲਈ ਵੀ ਪ੍ਰਿੰਟ ਕਰ।
ਉਹ ਕਿਉਂ ਓਏ?
I like her. ਮੇਰਾ ਵੀ ਹੌਸਲਾ ਬੁਲੰਦ ਹੋਵੇ। ਐਂਡ ਵਨ ਮੋਰ ਥਿੰਗ।
ਹਾਂ।
ਆਪਣੇ ਲਈ ਨਾ ਪ੍ਰਿੰਟ ਕਰੀਂ।
ਉਹ ਕਿਉਂ?
She is my personal Raveena Tandon.
ਉਹ ਤੇਰੀ ਕੁੰਡਲੀ ਵਿੱਚ ਤਾਂ ਮਾਦਾ ਪੰਛੀ ਵੀ ਨਹੀਂ ਆਉਂਦੀ, ਕੁੜੀ ਕਿੱਥੋਂ ਆਜੂ? ਸ਼ੁੱਕਰ ਦਾ ਤੇਰਾ ਨੀਚੇ ਬੈਠਾ।
ਸ਼ੁੱਕਰ ਨੂੰ ਬਿਠਾਵਾਂਗੇ ਥੱਲੇ, ਹੋਰ ਉੱਤੇ ਕਿਵੇਂ ਬਹਿ ਜੂ? ਪਰਸੋਂ ਤਾਂ ਇਹ ਸੋਫੇ ਤੇ ਕੱਪੜਾ ਚੜ੍ਹਿਆ, ਐ ਕਿਵੇਂ ਬਹਿ ਜੂਗਾ?
And you, Mister Anmol Singh, listen, I go Canada and bring your ਭਾਬੀ. ਨਾਲੇ ਤੂੰ ਉਹ ਪੜਤਾ, ਜੇ ਤੈਨੂੰ ਤੇ ਤੇਰੇ ਸ਼ੁੱਕਰ ਨੂੰ ਨਾ ਮੂਹਰੇ ਲਾਇਆ ਨਾ ਜੱਟ ਨੇ, ਤਾਂ ਮੈਨੂੰ ਨਿਹਾਲ ਸਿੰਘ ਨਾ ਆਖੀਂ।
ਪੰਡਤ ਨੂੰ ਮੰਦਾ ਨਹੀਂ ਬੋਲੀਦਾ, ਇੱਥੇ ਹੀ ਭਸਮ ਹੋ ਜਾਏਗਾ।
ਪੰਚਾਇਤ ਚ ਲਫੇੜੇ ਨਾ ਖਾ ਲਈਂ ਮੈਥੋਂ। ਚਲੋ ਤਾਰੀ ਚੱਲੀਏ, ਖੋਲ੍ਹ ਘੋੜੀ ਤੇ ਚੱਕ ਬੰਦੂਕ।
ਹੋ ਕਰ ਲਈ ਜਾਉਣੇ ਮੋੜ ਤਿਆਰੀ, ਅੱਡੀ ਚੜ੍ਹਦੇ ਜੱਟ ਨੇ ਮਾਰੀ, ਧਮਕ ਪੈਂਦੀ ਪੌੜ ਦੀ।
ਚੱਲੀਏ।